ਮੁੰਡਾ ਤੇ ਕੁੜੀ ਆਪਣੇ ਵਿਆਹ 'ਚ ਪਏ ਸੀ ਨੱਚਦੇ ਤੇ ਫਿਰ ਅਚਾਨਕ ਦੇਖੋ ਕੀ ਹੋਇਆ। ਯਾਰੋ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਏ। ਹਾਲ ਹੀ ਵਿੱਚ ਆਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਣੇ ਵਿਆਹ ਦਾ ਚਾਅ ਸਾਰਿਆਂ ਨੂੰ ਹੁੰਦਾ ਏ। ਜਦੋਂ ਵਿਆਹ ਕਰਵਾ ਕੇ ਮੁੰਡਾ ਘਰੇ ਆਉਂਦਾ ਏ ਤਾਂ ਫਿਰ ਘਰੇ ਆਣ ਕੇ ਵੀ ਕਈ ਵੇਲੇ ਡੀਜੇ ਲੱਗੇ ਹੁੰਦੇ ਨੇ, ਤਾਂ ਫਿਰ ਦੋਨੋਂ ਜਾਣੇ ਨੱਚਦੇ ਨੇ। ਮੁੰਡਾ ਕੁੜੀ ਦੀ ਬਾਂਹ ਫੜ ਕੇ ਉਹਨੂੰ ਨਚਾਉਂਦਾ ਏ। ਹਾਲ ਹੀ ਵਿੱਚ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕੁਝ ਅਜਿਹਾ ਹੀ ਹੋ ਰਿਹਾ ਏ। ਪਰ ਆ ਪਤੰਦਰ ਵੀਰ ਅਚਾਨਕ ਹੀ ਘਰ ਵਾਲੀ ਨੂੰ ਘੁਮਾਉਣ ਲੱਗ ਪੈਂਦਾ ਏ ਤੇ ਘੁਮਾਉਂਦੇ ਘੁਮਾਉਂਦੇ ਉਸ ਨੂੰ ਲੱਗਦਾ ਇੰਨੇ ਚੱਕਰ ਆ ਜਾਂਦੇ ਆ ਕਿ ਉਹ ਸਿਰ ਸੁੱਟ ਦਿੰਦੀ ਏ ਆਪਣਾ। ਭਾਬੀ ਤੋਂ ਪੈਰਾਂ ਤੇ ਖਲੋਤਾ ਵੀ ਨਹੀਂ ਜਾਂਦਾ ਪਿਆ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਕੋਈ ਕਹਿ ਰਿਹਾ ਹੈ ਪਤੰਦਰ ਨੇ ਜ਼ਿਆਦਾ ਘੁਮਾਤਾ ਭਾਬੀ ਨੂੰ, ਕੋਈ ਕਹਿ ਰਿਹਾ ਹੈ ਭਾਬੀ ਦਾ ਵੀ ਪੈਗ ਲੱਗਾ ਤੇ ਕੋਈ ਕੁਝ ਕਹਿ ਰਿਹਾ ਹੈ। ਪਰ ਇਸ ਵੀਡੀਓ ਦਾ ਤੁਹਾਨੂੰ ਅਸਲ ਸੱਚ ਦੱਸ ਦਈਏ ਕਿ ਵਿਆਹ ਤੋਂ ਬਾਅਦ ਕੁੜੀ ਕਾਫੀ ਸਫ਼ਰ ਕਰਕੇ ਘਰ ਆਈ ਸੀ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉਸ ਦਿਨ ਕੁੜੀ ਆਪਣਾ ਸਾਰਾ ਕੁਝ ਛੱਡ ਕੇ ਆਪਣੇ ਸਹੁਰੇ ਘਰ ਆਉਂਦੀ ਏ। ਉਹ ਉਦਾਂ ਵੀ ਕਾਫੀ ਟੈਨਸ਼ਨ ਵਿੱਚ ਹੁੰਦੀ ਏ ਤੇ ਇੱਕ ਦੂਜੇ ਘਰੇ ਆਣ ਕੇ ਉਸ ਨੂੰ ਕਾਫੀ ਸੰਗ ਸ਼ਰਮ ਆਉਂਦੀ ਏ। ਇਸ ਦੇ ਚੱਲਦਿਆਂ ਹੀ ਕੁੜੀ ਕਾਫੀ ਨਰਵਸ ਸੀ ਤੇ ਉਦਾਂ ਵੀ ਠੀਕ ਨਹੀਂ ਸੀ, ਜਿਸ ਦੇ ਚੱਲਦਿਆਂ ਉਸ ਨੂੰ ਨੱਚਦੀ ਨੱਚਦੀ ਨੂੰ ਚੱਕਰ ਆਉਣ ਲੱਗੇ ਤੇ ਉਸਨੇ ਵੀਰ ਦੇ ਮੋਢੇ ਤੇ ਆਪਣਾ ਸਿਰ ਰੱਖ ਦਿੱਤਾ। ਪਰ ਕੋਈ ਪਤੰਦਰ ਜਿਹੜਾ ਵੀਡੀਓ ਬਣਾ ਰਿਹਾ ਸੀ, ਉਸਨੇ ਕੱਟ ਕੇ ਆਹ ਕਲਿੱਪ ਸੋਸ਼ਲ ਮੀਡੀਆ ਤੇ ਪਾ ਦਿੱਤਾ ਤੇ ਲੋਕ ਇਸ ਨੂੰ ਬਹੁਤ ਹੀ ਜ਼ਿਆਦਾ ਵਾਇਰਲ ਕਰ ਰਹੇ ਨੇ। ਸੋ ਇਹ ਸੀ ਇਹ ਵੀਡੀਓ ਦਾ ਅਸਲ ਸੱਚ। ਬਾਕੀ ਅਸੀਂ ਇਹਨਾਂ ਨੂੰ ਦਿਲ ਤੋਂ ਦੁਆਵਾਂ ਦਿੰਦੇ ਆ ਕਿ ਇਹਨਾਂ ਦੀ ਲਾਈਫ ਵਧੀਆ ਚੱਲੇ। ਸੋ ਤੁਸੀਂ ਵੀ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।